ਬਾਕੀ ਭਾਰੀ ਵਹਿੜ ਆ ਜੀ, ਪੂਰੀ ਵੱਡੀ ਆ, ਛੋਟੀਆਂ 'ਚ ਨਹੀਂ ਮੰਨਿਓ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦਵਾਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕੁਲਵੀਰ ਸਿੰਘ।
ਪਿੰਡ?
ਪਿੰਡ ਦਵਾਨਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀਰੇ ਆਪਣੇ?
ਨੇੜੇ ਪਿੰਡ ਮਾਛੀਕੇ ਗਹਿਲਾਂ, ਇਧਰੋਂ ਹਠੂਰ ਆ ਜਾਂਦਾ ਜਗਰਾਉਂ ਸਾਈਡ ਤੋਂ।
ਠੀਕ ਆ।
ਹਾਂਜੀ।
ਵੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ?
ਵਹਿੜ ਦੂਜੇ ਸੂਏ ਸੂਈ ਆ ਜੀ।
ਹਾਂਜੀ।
ਅੱਜ ਦੁਪਹਿਰੇ ਸੂਈ ਆ 12 ਕੁ ਵਜੇ।
ਹਾਂਜੀ।
ਹਾਂ, ਇਹਦੇ 4 ਕਿਲੋ ਬੋਲਾ ਕੱਢਤਾ ਸੀ, ਮਗਰ ਵੱਛੀ ਆ।
ਹਾਂਜੀ।
ਤੇ ਬਾਕੀ ਠੰਡੀ ਸੀਲ ਆ।
ਠੀਕ ਆ।
ਚਾਹੇ ਨਿਆਣਾ ਪਾ ਲਓ, ਚਾਹੇ ਨਾ ਪਾ ਲਓ।
ਠੀਕ ਆ।
ਹਾਂਜੀ।
ਲੋ ਭਰਾ, ਨਾੜੂਆ ਨਾਲ ਲੌਂਕੀ ਦਾ ਸਾਡੇ ਸਾਹਮਣੇ ਹੈ ਨਾ।
ਜੇਰ ਇਹਦੀ ਪੈ ਚੁੱਕੀ ਆ, ਜੇਰ ਪਈ ਆ ਡਨ।
ਉਹ ਵੀ ਦਿਖਾਣੇ ਜੀ।
ਤੇ ਵੀਡੀਓ ਵੀ ਆਪਣੀ ਜੇਰ ਵਾਲੀ ਸਾਰੀ ਬਣਾਈ ਹੋਈ ਆ।
ਤੁਹਾਡੇ ਕੋਲ ਹੈਗੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਰੂਟ ਭਰਾ ਜਾਇਜ਼ ਇਹਦਾ?
ਰੇਟ ਇਹਦਾ 65,000 ਆ ਜੀ।
ਰੇਟ 65,000?
ਹਾਂਜੀ।
ਠੀਕ ਆ। ਜੇਰ ਕਿੱਥੇ ਪਈ ਆ ਆਪਣੀ? ਬਾਹਰ?
ਜੇਰ ਇੱਧਰ ਪਈ ਆ ਜੀ।
ਲੋ ਭਰਾ, ਜੇਰ ਉਹ ਪਈ ਆ ਸਾਹਮਣੇ ਹੈ ਨਾ ਬੱਠਲ ਚ। ਤੇ ਤੋਰ ਦੋ ਭਰਾ ਨੂੰ। ਲਓ ਜੀ, ਬਾਈ ਨੇ ਰੇਟ ਆਪਾਂ ਨੂੰ ਦੱਸਤਾ। ਵੱਛੀ ਬਹੁਤ ਸੋਹਣੀ ਕਰਮਾਂ ਵਾਲੀ ਦੇ ਮਗਰ। ਠੀਕ ਹੈ ਜੀ। ਲਓ ਜੀ, ਬਾਕੀ ਬਾਈ ਕਹਿੰਦਾ ਰੈਲੀ ਕੀਤੀ ਵੀ ਆ, ਠੀਕ ਹੈ ਨਾ। ਲਓ ਜੀ। ਲਓ ਜੀ।
ਬਾਕੀ ਭਾਰੀ ਵਹਿੜ ਆ ਜੀ, ਪੂਰੀ ਵੱਡੀ ਆ, ਛੋਟੀਆਂ 'ਚ ਨਹੀਂ ਮੰਨਿਓ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਵੱਡੀ ਵਹਿੜ ਆ ਪੂਰੀ।
ਠੀਕ ਹੈ।
ਭਾਰੀ ਵਹਿੜ ਆ ਪੂਰੀ।
ਠੀਕ ਹੈ, ਠੀਕ। ਲਓ ਭਰਾ, ਥਣ ਥੁਣ ਚੈੱਕ ਕਰ ਸਕਦੇ ਤੁਸੀਂ। ਲਓ ਜੀ।
ਧਾਰਾਂ ਮਾਰ ਕੇ ਵਿਖਾ ਦਿੰਦੇ ਆ ਕੋਈ
ਮਾਰ ਦੋ, ਮਾਰ ਦੋ, ਧਾਰਾਂ ਮਾਰ ਦੋ, ਕੋਈ ਗੱਲ ਨੀ। ਇੱਥੇ ਬੰਨ੍ਹ ਲਓ।
ਮਾੜੀ ਪਿਊਸ ਕਰ ਲਓ ਚਾਹੇ ਵੀਡੀਓ 2 ਮਿੰਟ।
1 ਮਿੰਟ ਦੇ ਦੇਣਾ ਕੱਲ। ਬੱਚਾ ਛੱਡਣਾ ਹੀ ਬੱਚਾ?
ਨਾ, ਬੱਚਾ ਛੱਡਣ ਦੀ ਲੋੜ ਹੀ ਨਹੀਂ।
ਲੋੜ ਹੀ ਨਹੀਂ ਬਸ।
ਆ ਰੋ ਜਾ।
ਲਓ ਜੀ।
ਜਿਵੇਂ ਮਰਜ਼ੀ ਚੋਏ, ਨਿਆਣਾ ਪਾ ਲਓ, ਨਾ ਪਾ ਲਓ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਆ ਦੋ ਮੂਹਰਲੇ ਸੀ, ਆ ਦੋ ਮਗਰਲੇ ਭਰਾ, ਚੈੱਕ ਕਰ।
ਪੂਰੀ ਮੋਟੀ ਧਾਰ ਆ, ਕੋਈ ਉਹੋ ਜਿਹੀ ਨਹੀਂ ਗੱਲ।
ਠੀਕ ਹੈ ਜੀ। ਲਓ ਜੀ, ਠੀਕ ਹੈ, ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ, ਹਨਾ ਭਰਾ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋ ਲਓ ਜੀ, ਥਣ ਦੀ ਗਾਰੰਟੀ ਆ।
ਠੀਕ ਆ। ਬਾਕੀ ਧਾਰਾਂ ਮਾਰ ਵੀ
ਦੁੱਧ ਦੀ ਵੀ ਕੋਈ ਆਪਾਂ ਤਾਂ ਹੀ ਸਵਾ ਕੇ ਆਪਦੀ ਟਿਕਾ ਕੇ ਵੇਚੀ ਹੈਗੀ, ਆਪਾਂ ਪਹਿਲਾਂ ਹੀ ਵੇਚ ਸਕਦੇ ਸੀਗੇ।
ਠੀਕ ਆ।
ਹਾਂ, ਆਪਾਂ ਨੂੰ ਆਪਦੇ ਪਸ਼ੂ ਦੀ ਤਸੱਲੀ ਆ ਪੂਰੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਵੱਛੀ ਬਹੁਤ ਸੋਹਣੀ ਹੈ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂਜੀ।
ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.